ਵਿਧਾਨ ਸਭਾ ਹਲਕਾ ਕੇਂਦਰੀ ਤੋਂ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਗੇਟ ਖਜ਼ਾਨਾ ਚੌਂਕ ਤੋਂ ਝਬਾਲ ਰੋਡ ਤੱਕ ਜਾਂਦੀ ਸੜਕ ਤੇ ਪ੍ਰੀਮਿਕਸ ਪਾਉਣ ਦੇ ਕਾਰਜ ਦਾ ਉਦਘਾਟਨ ਕੀਤਾ। ਇਸ ਮੌਕੇ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਅਤੇ ਆਗੂ ਮੌਜੂਦ ਸਨ। ਵਿਧਾਇਕ ਡਾਕਟਰ ਅਜੇ ਗੁਪਤਾ ਨੇ ਆਖਿਆ ਕਿ ਇਸ ਨਾਲ ਲੋਕਾਂ ਨੂੰ ਕਾਫੀ ਸੁਵਿਧਾ ਮਿਲੇਗੀ।
ਅੱਜ ਮੈਨੂੰ ਇਹ ਦੱਸਣ 'ਚ ਬੜੀ ਖੁਸ਼ੀ ਔਰ ਗਰਵ ਮਹਿਸੂਸ ਹੋ ਰਿਹਾ ਕਿ ਅੱਜ ਅਸੀਂ ਗੇਟ ਖਜ਼ਾਨਾ ਵਾਲੇ ਚੌਂਕ ਤੋਂ ਲੈ ਕੇ ਅ, ਝਬਾਲ ਰੋਡ ਤੱਕ ਜਿਹੜਾ ਸੜਕ ਦਾ ਜਿਹੜਾ ਉਦਘਾਟਨ ਕਰ ਰਹੇ ਹਾਂ ਔਰ ਇਹਦੇ ਨਾਲ ਜਿਹੜੀ ਸੜਕ ਹੈ, ਉਹ ਬਿਲਕੁਲ ਇੱਕਦਮ ਨਵੀਂ ਬਣ ਜਾਏਗੀ ਔਰ ਇਹਦੇ ਨਾਲ ਨਾਲ ਹੀ ਅ, ਜਿਹੜਾ ਫੁੱਟਪਾਥ ਹੈ, ਫੁੱਟਪਾਥ ਤੇ ਵੀ ਜਿਹੜਾ ਟਾਈਲ ਟਾਈਲਾਂ ਦਾ ਵਰਕ ਹੋਏਗਾ। ਸੋ ਇਸ ਇਲਾਕੇ ਦੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ ਕਿਉਂਕਿ ਇਹ ਸੜਕ ਕਾਫੀ ਜ਼ਿਆਦਾ ਇਹਦੀ ਬੁਰੀ ਹਾਲਤ ਸੀਗੀ। ਸੋ ਅੱਜ ਜਿਹੜੀ ਹੈ ਸੜਕ ਦਾ ਨਿਰਮਾਣ ਜਿਹੜਾ ਸ਼ੁਰੂ ਹੋ ਜਾਏਗਾ ਔਰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਇਹ ਸਾਰੀ ਖਜ਼ਾਨੇ ਵਾਲੇ ਗੇਟ ਤੋਂ ਲੈ ਕੇ ਝਬਾਲ ਰੋਡ, ਝਬਾਲ ਰੋਡ ਤੋਂ ਲੈ ਕੇ ਅੱਗੇ ਇਬਨ ਤੱਕ, ਇਬਨ ਪਿੰਡ ਤੱਕ ਜਿਹੜਾ ਉਹ ਅਸੀਂ ਸਾਰੀ ਇਹ ਸੜਕ ਨਵੀਂ ਬਣਾ ਰਹੇ ਹਾਂ। ਸੋ ਮੈਂ ਜਿੱਥੇ ਇਲਾਕਾ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ, ਉੱਥੇ ਆਪਣੀ ਪਾਰਟੀ ਦੇ ਹਾਈ ਕਮਾਂਡ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਦਾ ਔਰ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਮੈਂ ਧੰਨਵਾਦ ਕਰਦਾ।